ਲਓ ਜੀ, ਅਮਰੀਕਾ ਦੀ ਇੱਕ ਚੀਜ਼ ਦਿਖਾਈਏ। ਆਹ ਹੈਗਾ ਦੁੱਧ ਦਾ ਇੱਕ ਗੈਲਨ। ਗੈਲਨ ਦੇ ਵਿੱਚ ਕਿੰਨਾ ਹੁੰਦਾ? ਤਿੰਨ ਪੁਆਇੰਟ ਸੱਤ ਲੀਟਰ, ਤਿੰਨ ਪੁਆਇੰਟ ਸੱਤ ਅੱਠ ਲੀਟਰ ਦਾ ਇੱਕ ਗੈਲਨ ਹੁੰਦਾ ਜਿਹੜਾ ਅਮਰੀਕਾ 'ਚ ਚੱਲਦਾ। ਆਪਾਂ ਇੰਡੀਆ ਦੇ ਵਿੱਚ ਕਹਿ ਦਿੰਦੇ ਆ ਲੀਟਰ ਤੇ ਇੱਥੇ ਗੈਲਨ ਚੱਲਦਾ, ਤੇ ਗੈਲਨ ਦੇ ਵਿੱਚ ਤਿੰਨ ਪੁਆਇੰਟ ਸੱਤ ਪੁਆਇੰਟ ਤਿੰਨ ਪੁਆਇੰਟ ਸੱਤ ਅੱਠ ਲੀਟਰ ਹੁੰਦਾ। ਇਹ ਜਿਹੜਾ ਦੁੱਧ ਸੀਗਾ ਖਰਾਬ ਹੋ ਗਿਆ, ਮੈਂ ਸਮੈਲ ਜੀ ਆਉਣ ਲੱਗ ਗਈ ਤੇ ਮੈਂ ਚਾਹ ਬਣਾਉਣੀ ਸੀਗੀ। ਯਾਨੀ ਕਿ ਇਹਦਾ ਰੇਟ ਹੈਗਾ, ਮੈਂ ਲਿਆਂਦਾ ਸੀਗਾ ਢਾਈ ਡਾਲਰ ਦਾ ਆਪਣੇ ਕੈਲੀਫੋਰਨੀਆ ਚੋਂ। ਹੁਣ ਮੈਂ ਇੱਕ ਪੰਪ ਤੇ ਰੁਕਿਆ ਹੋਇਆ ਸੀ, ਟੈਕਸਸ ਸਟੇਟ ਆ, ਪੰਪ ਵੀ ਵੱਡਾ ਹੈਗਾ, ਕੋਈ ਛੋਟਾ ਪੰਪ ਨਹੀਂ ਹੈਗਾ, ਪਾਇਲਟ ਦਾ ਪੰਪ ਹੈਗਾ। ਤੇ ਇੱਥੋਂ ਮੈਂ ਦੁੱਧ ਲਿਆ, ਮੈਂ ਕਿਹਾ ਚਾਹ ਤਾਂ ਹੁਣ ਬਣਾਉਣੀ, ਮੂਡ ਹੈਗਾ, ਪੀਣੀ ਆ, ਬਣਾ ਬਣਾ ਲੈਂਦੇ ਆ। ਮੈਂ ਦੁੱਧ ਲਿਆਂਦਾ ਜਿਹੜਾ ਕਿ ਸਿਰਫ ਹੈਗਾ ਤਿੰਨ ਸੌ ਪੰਤਾਲੀ ਐਮ ਐਲ, ਯਾਨੀ ਕਿ ਆਪਾਂ ਕਹਿ ਲਈਏ ਇੱਕ ਲੀਟਰ ਦਾ ਤੀਜਾ ਹਿੱਸਾ। ਯਾਨੀ ਕਿ ਜੇ ਇਹ ਇੱਕ ਲੀਟਰ ਦਾ ਤੀਜਾ ਹਿੱਸਾ ਤਾਂ ਇਹਦੇ ਵਿੱਚ ਤਿੰਨ ਤੇ ਤਿੰਨ ਨੌਂ, ਤੇ ਅਪਰੋਕਸੀਮੇਟਲੀ ਕਹਿ ਲਈਏ ਦਸ ਤੋਂ ਲੈ ਕੇ ਬਾਰਾਂ ਬੋਤਲਾਂ ਯਾਨੀ ਕਿ ਇਹੋ ਜਿਹੀਆਂ ਬਣ ਜਾਣਗੀਆਂ ਇਹਦੇ ਵਿੱਚੋਂ। ਇੱਕ ਗੈਲਨ ਚੋਂ ਇਹੋ ਜਿਹੀਆਂ ਬੋਤਲਾਂ ਬਾਰਾਂ ਬਣ ਜਾਣਗੀਆਂ। ਤੇ ਇਹ ਮੈਨੂੰ ਬੋਤਲ ਇੱਥੇ ਮਿਲੀ ਆ ਢਾਈ ਡਾਲਰ ਦੀ। ਵੀ ਜਿੰਨੇ ਡਾਲਰ ਦਾ ਦੁੱਧ ਆ ਲਿਆਂਦਾ, ਓਨੇ ਡਾਲਰ ਦਾ ਆ। ਬਸ ਫਰਕ ਕਿੰਨਾ, ਇਹਦੇ ਤੇ ਹਰਾ ਪੀਲਾ ਜਿਹਾ ਕਰਕੇ ਐ ਪੁੱਠਾ ਸਿੱਧਾ ਲਿਖ ਕੇ ਤੇ ਰੈਪਰ ਚੜਾਤਾ, ਕਮਰਸ਼ੀਅਲ ਬਣ ਗਿਆ। ਤੇ ਕਮਰਸ਼ੀਅਲ ਤਾਂ ਆ ਵੀ ਕਮਰਸ਼ੀਅਲ ਹੀ ਆ। ਮੈਂ ਮੰਨ ਲਓ ਬਿਜ਼ਨਸਮੈਨ ਤੋਂ ਲਿਆਂਦਾ, ਕਿਸੇ ਤੋਂ, ਦੁਕਾਨ ਤੋਂ ਕਹਿੰਦੇ ਹੁੰਦੇ ਆ। ਕਹਿਣ ਦਾ ਮਤਲਬ ਵੀ ਪਤਾ ਨਹੀਂ ਕਿਸਾਨ ਨੇ, ਕਿਸਾਨ ਕਹਿ ਲਈਏ ਜਾਂ ਫਾਰਮਰ ਕਹਿ ਲਈਏ, ਜਾਂ ਕਹਿ ਲਈਏ ਜਿਹੜਾ ਬੰਦਾ ਡੇਅਰੀ ਫਾਰਮਰ, ਉਹਨੇ ਪਤਾ ਨਹੀਂ ਕਿੰਨੇ ਦਾ ਵੇਚਿਆ, ਵੱਡੀ ਪੈਕਿੰਗ ਕਿੰਨੇ ਦੀ, ਜਿਵੇਂ ਛੋਟੀ ਪੈਕਿੰਗ ਹੋ ਗਈ ਕਿੰਨੇ ਦੀ। ਤੇ ਮੈਂ ਤਾਂ ਕਹਿੰਦਾ ਛੋਟੀ ਪੈਕਿੰਗ ਕਰਕੇ ਬਿਜ਼ਨਸ ਕਰਨਾ ਸਿੱਖੋ, ਜਿੰਨੇ ਮਰਜ਼ੀ ਪੈਸੇ ਕਮਾਓ। ਜੇ ਵੱਡੀ ਪੈਕਿੰਗ 'ਚ ਵੇਚਦੇ ਹੋ ਤਾਂ ਰੇਟ ਉਹੀ ਹਮੇਸ਼ਾ ਘੱਟ ਹੁੰਦਾ। ਤੇ ਪਰੰਤੂ ਇਹ ਵੀ ਨਹੀਂ ਪਤਾ ਵੀ ਕਿਸਾਨ ਕਿਸਾਨ ਜਾਂ ਡੇਅਰੀ ਫਾਰਮਰ ਤੋਂ ਇਹ ਕਿੰਨੇ ਦਾ ਲਿਆ, ਤੇ ਛੋਟੀ ਛੋਟੀ ਪੈਕਿੰਗ ਕਰਕੇ, ਯਾਨੀ ਕਿ ਜਿੰਨੀਆਂ ਇਹ ਪੈਕਿੰਗ ਆ ਇਸ ਗੈਲਨ ਦੇ ਵਿੱਚੋਂ ਇਹੋ ਜਿਹੀਆਂ ਪੈਕਿੰਗ, ਇੰਨੀਆਂ ਪੈਕਿੰਗ ਦਸ ਤੋਂ ਲੈ ਕੇ ਬਾਰਾਂ ਬੋਤਲਾਂ ਨਿਕਲਣਗੀਆਂ। ਪਰੰਤੂ ਗੱਲ ਕੀ ਹੈ, ਇਹਦਾ ਰੇਟ ਵੀ ਓਨਾ ਤੇ ਇਹਦਾ ਵੀ ਓਨਾ, ਤੇ ਬਸ ਗੱਲ ਕੀ ਹੈ, ਇਹਦੇ ਉੱਤੇ ਕਹਾਣੀਆਂ ਲਿਖਤੀਆਂ ਤੇ ਕਹਾਣੀਆਂ ਤੇ ਇਹਦੇ ਉੱਤੇ ਵੀ ਲਿਖੀਆਂ ਵੀਆਂ। ਹੁਣ ਕਹਾਣੀਆਂ ਦੇ ਵਿੱਚ ਇਹ ਨਹੀਂ ਪਤਾ ਵੀ ਆਪਾਂ ਨੂੰ ਇਹਦੇ ਵਿੱਚ ਪਾਇਆ ਕੀ ਆ, ਪਤਾ ਨਹੀਂ ਕੀ ਕੁਛ ਲਿਖ ਦਿੰਦੇ ਆ ਉੱਤੇ, ਹਨਾ। ਤੇ ਇਹਦੇ ਵਿੱਚ ਵੀ ਲਿਖੀਆਂ ਉਹੀ ਕਹਾਣੀਆਂ, ਬਹੁਤ ਕਹਾਣੀਆਂ, ਸਾਰੀਆਂ ਚੀਜ਼ਾਂ ਲਿਖੀਆਂ ਵੀ ਕਿੰਨੀ ਵਿਟਾਮਿਨ ਡੀ ਆ, ਕਿੰਨਾ ਇਹ ਸਾਰਾ ਕੁਛ ਇਹਦੇ ਵਿੱਚ ਲਿਖਿਆ। ਪਰੰਤੂ ਬਸ ਗੱਲ ਕੀ ਆ, ਵੇਚਣ ਦਾ ਢੰਗ। ਢਾਈ ਡਾਲਰ ਦਾ ਗੈਲਨ, ਢਾਈ ਡਾਲਰ ਦਾ ਤਿੰਨ ਸੌ ਪਤਾ ਨਹੀਂ ਤਿੰਨ ਸੌ ਪੰਤਾਲੀ ਐਮ ਐਲ। ਬਾਕੀ ਤੁਸੀਂ ਕਮੈਂਟ ਦੇ ਦਿਓ। ਅਮਰੀਕਾ, ਇਹ ਆ ਅਮਰੀਕਾ। ਬਾਕੀ ਜਿਹਨੂੰ ਆ ਗਿਆ ਜਿਉਣ ਦਾ ਤਰੀਕਾ। ਬਸ ਗੱਲ ਤਾਂ ਇਹ ਆ, ਹਮੇਸ਼ਾ ਮੇਰੇ ਕਹਿਣ ਦਾ ਮਤਲਬ ਹੈ ਵੱਡੀ ਪੈਕਿੰਗ ਲਿਆ ਕਰੋ, ਛੋਟੀ ਪੈਕਿੰਗ ਹਮੇਸ਼ਾ ਮਹਿੰਗੀ ਪੈਂਦੀ ਹੈ।